ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਕਿਰਾਏ ਤੇ ਮਕਾਨ ਲਿਆ ਹੋਇਆ ਹੈ। ਸੋ ਟਿਕਟ ਮਿਲਣ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਚੰਨੀ ਨੇ ਇਹ ਮਕਾਨ ਮਾਲਿਕ ਤੋਂ ਕਿਰਾਏ ਤੇ ਲੈ ਲਿਆ। ਸੋ ਕਮਲਜੀਤ ਬੰਗਾ ਮਕਾਨ ਦੇ ਮਾਲਿਕ ਨੇ ਦੱਸਿਆ ਕਿ ਦਸ ਪੰਦਰਾਂ ਦਿਨ ਪਹਿਲਾਂ ਚਰਨਜੀਤ ਸਿੰਘ ਚੰਨੀ ਨੇ ਮਕਾਨ ਖਰੀਦਣ ਦੀ ਗੱਲ ਕੀਤੀ ਸੀ। ਇਸ ਦੇ ਨਾਲ ਹੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਮਕਾਨ ਕਿਰਾਏ ਤੇ ਲਏ ਜਾਣ ਤੋਂ ਇੱਕ ਗੱਲ ਸਾਫ਼ ਜਾਪਦੀ ਹੈ ਕਿ ਪਾਰਟੀ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਐਲਾਨ ਸਕਦੀ ਹੈ। ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਟਿਕਟ ਹਾਸਲ ਕੀਤੀ, ਸੋ ਮਕਾਨ ਕਿਰਾਏ ਤੇ ਲਿਆ ਗਿਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ। ਸੋ ਕੋਠੀ ਮਾਲਕ ਕਮਲਜੀਤ ਬੰਗਾ ਨੇ ਇਸ ਦਾ ਦਾਅਵਾ ਕੀਤਾ ਹੈ ਕਿ ਜਲੰਧਰ ਤੋਂ ਲੋਕ ਸਭਾ ਸੀਟ ਤੋਂ ਚਰਨਜੀਤ ਸਿੰਘ ਚੰਨੀ ਨੂੰ ਫਿਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ।
ਫਿਲਹਾਲ ਤਾਂ ਸਾਡੇ ਪੰਦਰਾਂ ਕੁ ਦਿਨ ਹੋ ਗਏ ਗੱਲ ਚੱਲਦੀ ਨੂੰ, ਤੇ ਫਿਲਹਾਲ ਤਾਂ ਉਹਨਾਂ ਨੇ ਇਹੀ ਕਿਹਾ ਸੀ ਵੀ ਇਲੈਕਸ਼ਨ ਤੱਕ ਆਪਾਂ ਇੱਥੇ ਰਹਾਂਗੇ, ਤੇ ਬਾਕੀ ਜੋ ਅਗਲਾ ਪਲਾਨ ਹੋਊਗਾ ਉਹਨਾਂ ਦਾ ਕੋਈ ਗੱਲ ਨਹੀਂ, ਉਹਨਾਂ ਦੇ ਨਾਲ ਅਸੀਂ ਜਿੱਦਾਂ ਵੀ ਕਹਿਣਗੇ ਉੱਦਾਂ।
ਅਹ ਲੋਕ ਸਭਾ ਚੋਣਾਂ ਨੇ ਤੇ ਹਜੇ ਤੱਕ ਉਹਨਾਂ ਦੀ ਟਿਕਟ ਅਨਾਉਂਸ ਨਹੀਂ ਹੋਈ। ਇਸ ਤੋਂ ਪਹਿਲਾਂ ਕੋਠੀ ਲੈ ਲਈ ਉਹਨਾਂ ਨੇ। ਕੀ ਲੱਗਦਾ ਹੈ ਕਿ ਉਹਨਾਂ ਨੂੰ ਟਿਕਟ ਦੇਗੀ ਪਾਰਟੀ?
ਅਹ ਤੁਹਾਨੂੰ ਪਤਾ ਹੀ ਹੈ ਜਿਵੇਂ ਕਾਂਗਰਸ ਪਾਰਟੀ ਵਿੱਚ ਉਹਨਾਂ ਦਾ ਵੀ ਕਾਫੀ ਕੱਦ ਉੱਚਾ ਆ, ਤੇ ਕਾਂਗਰਸ ਵਰਕਿੰਗ ਕਮੇਟੀ ਦੇ ਜਿਹੜੇ ਉਹ ਮੈਂਬਰ ਵੀ ਹਨ, ਤੇ ਮੈਨੂੰ ਤਾਂ ਲੱਗਦਾ ਫੁੱਲ ਆਸ ਆ ਉਹਨਾਂ ਨੂੰ, ਪੂਰੀ ਤਿਆਰੀ ਦੇ ਵਿੱਚ ਹੀ ਇੱਥੇ ਮੀਟਿੰਗਾਂ ਵੀ ਕਰ ਰਹੇ ਆ। ਤੇ ਜਿਵੇਂ ਤੁਹਾਨੂੰ ਪਤਾ ਹੈ ਵੀ ਕੈਂਡੀਡੇਟ ਜਿਹੜਾ ਵੀ ਜਾਂਦਾ ਜਿੱਥੇ ਜਿੱਥੋਂ ਵੀ ਜਿਸ ਹਲਕੇ ਤੋਂ ਲੜਨੀ ਚਾਹੁੰਦਾ ਇਲੈਕਸ਼ਨ, ਉਹ ਤਕਰੀਬਨ ਆਸ ਤਾਂ ਹੁੰਦੀ ਹੈ, ਬਾਕੀ ਹਾਈ ਕਮਾਂਡ ਤੇ ਡਿਪੈਂਡ ਆ। ਪਰ ਸਾਨੂੰ ਵੀ ਆਸ ਪੂਰੀ ਆ ਵੀ ਉਹਨਾਂ ਨੂੰ ਟਿਕਟ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਹੀ ਜਿਹੜੀ ਲੋਕ ਸਭਾ ਜਲੰਧਰ ਤੋਂ ਜਿਹੜੀ ਉਹ ਟਿਕਟ ਦਿੱਤੀ ਜਾਵੇ। ਔਰ ਸਾਡਾ ਆਮ ਲੋਕਾਂ 'ਚ ਵੀ ਅਸੀਂ ਵਿਚਰਦੇ ਹਾਂ, ਮੈਨੂੰ ਵੀ ਕਾਫੀ ਦਿਨ ਹੋ ਗਏ ਇੱਥੇ ਆਉਂਦੇ ਨੂੰ, ਲੋਕਾਂ 'ਚ ਵੀ ਵਿਚਰਦੇ, ਜਿੱਥੇ ਵੀ ਕਿਤੇ ਇਕੱਠ ਹੁੰਦਾ ਉੱਥੇ ਆਉਂਦੇ ਜਾਂਦੇ ਹਾਂ। ਤਾਂ ਸਾਰੇ ਜਲੰਧਰ ਦੇ ਵਿੱਚ ਤਾਂ ਇਹੀ ਗੱਲ ਆਮ ਲੋਕਾਂ 'ਚ ਚੱਲਦੀ ਆ ਵੀ ਚੰਨੀ ਸਾਹਿਬ ਹੀ ਇੱਥੋਂ ਆਉਣਗੇ, ਉਹੀ ਇਲੈਕਸ਼ਨ ਲੜਨਗੇ।
ਅਹ ਕਿਵੇਂ ਤੁਹਾਡੀ ਮੁਲਾਕਾਤ ਹੋਈ ਚੰਨੀ ਸਾਹਿਬ ਨਾਲ, ਕਿ ਪਹਿਲਾਂ ਦੀ ਹੀ ਵਾਕਫ ਸੀ ਤੁਹਾਨੂੰ?
ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਜਦੋਂ ਮੈਂ ਤਕਰੀਬਨ ਲਗਭਗ ਦਸ ਸਾਲ ਤੋਂ ਵੱਧ ਜਾਣਦਾ ਹਾਂ, ਕਿਉਂਕਿ ਅਸੀਂ ਜਦੋਂ ਕੈਬਨਿਟ ਮਿਨਿਸਟਰ ਸਨ ਪੰਜਾਬ ਸਰਕਾਰ ਵਿੱਚ, ਕੈਪਟਨ ਸਾਹਿਬ ਦੀ ਸਰਕਾਰ ਵੇਲੇ ਵੀ, ਉਸ ਟਾਈਮ ਵੀ ਮੈਂ ਉਹਨਾਂ ਦੇ ਟੱਚ ਵਿੱਚ ਸੀ। ਜਦੋਂ ਵੀ ਕੋਈ ਛੋਟਾ ਮੋਟਾ ਕੰਮ ਹੁੰਦਾ ਸੀ ਕੋਈ ਕਰਵਾਉਣੇ ਵਾਲਾ, ਉਹਨਾਂ ਕੋਲ ਹੀ ਜਾਂਦੇ ਸੀ, ਕਿਉਂਕਿ ਮੈਂ ਵੀ ਇੱਕ ਪਾਰਟੀ ਦਾ ਵਰਕਰ ਹਾਂ। ਮੈਂ ਐਜ ਏ ਸਰਪੰਚ, ਫਿਰ ਬਲਾਕ ਸੰਮਤੀ, ਹੁਣ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਹੋਰ ਵੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੋਂ ਮੈਂ।
ਮਤਲਬ ਤੁਸੀਂ ਵੀ ਪਾਰਟੀ ਨਾਲ ਜੁੜੇ ਹੋ?
ਹਾਂਜੀ ਹਾਂਜੀ ਪਾਰਟੀ ਦੇ ਨਾਲ ਜੁੜੇ ਹੋਏ।